ਨੂੰ ਨਹੀਂ ਕਿਹਾ, ਤੈਨੂੰ ਵੀ ਕਿਹਾ ਮੈਂ।
ਉਹ ਚੱਲ ਮੈਂ ਤਾਂ ਮੰਨ ਲਈ ਤੇਰੀ ਗੱਲ, ਠੀਕ ਆ? ਲੜਨ ਨੂੰ ਤਿਆਰ ਹੀ ਰਹਿੰਦੀ ਆ ਚੌਵੀ ਘੰਟੇ। ਚੱਲ ਚੱਲੀਏ ਹੁਣ।
ਲੜਦੀ ਨਹੀਂ ਮੈਂ ਹੁਣ, ਮੈਂ ਤੈਨੂੰ ਪਿਆਰ ਨਾਲ ਕਹਿ ਰਹੀ ਹਾਂ ਵੀ ਮੇਰੀ ਗੱਲ ਨਾ ਸੀਰੀਅਸ ਲੈ ਲਓ ਤੁਸੀਂ, ਬਾਅਦ ਚ ਹੋਵੋਗੇ ਔਖੇ। ਨਾਲੇ ਲਾਸਟ ਚਾਂਸ ਹੈ, ਜੇ ਹੋ ਗਿਆ ਖਰਾਬ ਨਾ ਫਿਰ ਝੱਕ ਹੀ ਆ ਇੱਕ ਦੂਜੇ ਦੇ ਮੂੰਹ ਕਣੀ।
ਇਹ ਤਾਂ ਹੁਣ ਮਾਂ ਨੂੰ ਕਹਿ, ਮੈਂ ਤਾਂ ਬਾਹਰ ਹੀ ਰਹਿਣਾ ਚੌਵੀ ਘੰਟੇ।
ਮਾਂ ਦੀਆਂ ਕਿੱਥੇ ਗੱਲਾਂ ਮੰਨਦੀ ਆ? ਜੇ ਮਾਂ ਕਹੂਗੀ ਨਾ, ਅਗਲੀ ਕਹੂਗੀ ਵੀ ਮੇਰਾ ਸ਼ਰੀਕਾ ਕਰਦੀ ਆ, ਜਾਣ ਕੇ ਕਹਿੰਦੀ ਆ ਮੈਨੂੰ।
ਐਂ ਕਿਉਂ ਕਹੂਗੀ?
ਹੂੰ।
ਚੰਗੇ ਵਾਸਤੇ ਹੀ ਕਹਿੰਦੀ ਆ, ਕਹਿ ਦਾਂਗੇ।
ਜਾਣਦੀ ਆ ਮੈਂ ਉਹਨੂੰ ਚੰਗੀ ਤਰ੍ਹਾਂ।
ਚੱਲ ਕੋਈ ਗੱਲ ਨਹੀਂ ਪੁੱਤ, ਟੈਨਸ਼ਨ ਨਾ ਲੈ, ਜੋ ਪਰਮਾਤਮਾ ਕਰੂਗਾ ਠੀਕ ਹੀ ਕਰੂਗਾ। ਹੁਣ ਆਪਾਂ ਕਹਿ ਕੇ ਵੀ ਉਹਨੂੰ ਕੀ ਕਹਿ ਸਕਦੇ ਆ? ਉਹ ਤਾਂ ਜਦੇ ਉਲਟ ਕਹਿ ਦਿੰਦੀ ਆ, ਪਤਾ ਨਹੀਂ ਜਾਣ ਕੇ ਕਹੀ ਜਾਂਦੀ ਆ ਮਾਂ ਮੈਨੂੰ।
ਫਿਰ ਕਹੀ ਜਾਣ ਦੇ ਮੰਮੀ, ਆਪਣਾ ਘਰ-ਬਾਰ ਹੈ। ਜੇ ਅੱਗੇ ਨਾ ਜਵਾਕ ਹੋਇਆ ਫਿਰ ਕੀ ਕਰੇਂਗੀ? ਲੋਕ ਤਾਂ ਤੁਹਾਨੂੰ ਇਹ ਮਿਹਣੇ ਮਾਰਨਗੇ ਬਈ।
ਆ ਤਾਂ ਪੁੱਤ ਸੋਚਦੀ ਨਹੀਂ।
ਉਹਦਾ ਕੁਛ ਨਹੀਂ ਜਾਣਾ।
ਚੱਲ ਕੋਈ ਨਾ, ਮੈਂ ਵੀ ਸਮਝਾਉਂਗਾ, ਹੋਰ ਸਮਝਾ ਦੂੰਗਾ, ਹੋਰ ਕੀ ਆ। ਆ ਜਾ ਬਾਈ, ਚੱਲੀਏ ਹੁਣ।
ਕਿਉਂਕਿ ਮੈਂ ਤਾਂ ਤਾਂ ਤੁਹਾਡੇ ਤੇ ਜ਼ੋਰ ਪਾਈ ਜਾਂਦੀ ਆ, ਮੇਰੇ ਕੋਲ ਹੁੰਦਾ ਨਹੀਂ ਟਾਈਮ ਇੰਨਾ। ਆ ਜਿਹੜਾ ਥੋੜਾ ਟਾਈਮ ਆਈ ਆ, ਉਹ ਤੁਹਾਡੇ ਤੇ ਖਰਚ ਕਰਕੇ ਬਾਗੀ ਮੈਂ ਦਿਮਾਗ ਸਾਰਾ।
ਚੱਲ ਪੁੱਤ।
ਚੱਲ ਅਸੀਂ ਮੰਨਦੇ ਆ ਇਹ ਗੱਲ ਤਾਂ ਤੇਰੀ, ਤੂੰ ਦੁਬਾਰੇ ਫੇਰ ਗੇੜਾ ਮਾਰ ਜੀ ਦੋ ਕੁ ਦਿਨ ਨੂੰ, ਫੇਰ ਦੇਖ ਲਈ ਵੀ ਫਰਕ ਹੈਗਾ ਕਿ ਨਾ।
ਮੇਰੇ ਕੋਲ ਨਹੀਂ ਹੈਗਾ ਟਾਈਮ ਬਈ ਗੇੜਾ ਮਾਰਨ ਦਾ।
ਮੈਂ ਲੈ ਆਊਂ।
ਹਾਂ ਲੈ ਆਊਂ, ਤੇਰੇ ਕੋਲ ਟਾਈਮ ਹੁੰਦਾ ਹੈਗਾ ਜਦੋਂ ਮਰਜ਼ੀ ਦੇਖ ਲਓ, ਯਾਰਾਂ ਦੋਸਤਾਂ ਖਾਤਰ ਤਾਂ ਵਾਧੂ ਟਾਈਮ ਮਿਲ ਜਾਂਦਾ ਤੈਨੂੰ। ਜੇ ਮੈਂ ਫੋਨ ਕਰਦਾ, ਹਾਂ ਮੇਰੇ ਕੋਲ ਤਾਂ ਬਈ ਟਾਈਮ ਨਹੀਂ ਹੈਗਾ, ਤੂੰ ਆ ਜਾ, ਉਹਨੂੰ ਕਹਦੇ ਛੱਡ ਜੂਗਾ।
ਓਏ ਹੁਣ ਉਹ ਵੀ ਕਹਿ ਕੇ ਆਉਂਗਾ ਨਾਲ, ਬਾਈ ਨੂੰ ਲੈ ਕੇ ਆਉਂਗਾ, ਉਹਦੇ ਰਾਤ ਨਹੀਂ ਲੱਗ ਗਿਆ ਕਦੇ, ਉਹ ਵੀ ਗੁੱਸੇ ਹੋਇਆ ਬੈਠਾ ਹੋਊ।
ਕੰਮ ਤੇ ਹੋਊਗਾ ਉਹ ਅਗਲਾ।
ਫੋਨ ਕਰ ਲੂੰਗਾ ਚੱਲ।
ਹਾਂ ਫੋਨ ਕਰਨ ਜੋਗਾ ਹੀ ਹੈ ਤੂੰ।
ਚੱਲ ਪੁੱਤ, ਹੁਣ ਇੱਥੇ ਹੀ ਖੜੇ ਲੜੀ ਜਾਓਗੇ ਜਾਂ ਚਲੇ ਜਾ ਟਾਈਮ ਨਾਲ, ਇਹਨੇ ਵੀ ਮੁੜਨਾ ਫਿਰ।
ਚੰਗਾ ਮਾਂ, ਸਤਿ ਸ਼੍ਰੀ ਅਕਾਲ ਦੁਬਾਰੀ। ਚੱਲ ਹੁਣ ਜਿਆਦਾ ਕਾਹਲੀ ਤੈਨੂੰ।
ਚੱਲ ਆ ਜਾ, ਕਹਿ ਕੇ ਆਊਂ ਪੱਕਾ ਨਾਲੇ ਤੇਰੀ ਸੱਸ ਨੂੰ, ਚੰਗਾ।